ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ ਤੇ ਅਧਿਆਪਕ ਸਾਥੀਓ। SCERT Punjab ਨੇ ਇੱਕ ਹੋਰ ਲੈਟਰ ਜਾਰੀ ਕੀਤਾ ਹੈ 27 ਮਈ ਦਾ। ਇਹਦੇ ਵਿੱਚ ਉਹਨਾਂ ਨੇ ਛੇਵੀਂ ਤੋਂ ਅੱਠਵੀਂ ਕਲਾਸ ਦੇ ਜਿਹੜੇ ਵਿਦਿਆਰਥੀ ਹੈ, ਉਹਨਾਂ ਵਾਸਤੇ ਬੈਗਲੈਸ ਡੇ ਨੂੰ Implement ਕਰਨ ਦੇ ਬਾਰੇ ਇਹ ਲੈਟਰ ਹੈ, PM ਸ਼੍ਰੀ ਸਕੂਲਾਂ ਤੋਂ ਇਲਾਵਾ। ਸੋ ਬੈਗਲੈਸ ਡੇ ਕੀ ਹੈ, ਇਹਦੇ ਬਾਰੇ ਤੁਸੀਂ ਆਲਰੇਡੀ ਜਾਣਦੇ ਹੋ, ਸਕੂਲਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਜਿਹੜੇ ਬੈਗਲੈਸ ਡੇ ਹੈ, ਉਹ ਅਸੀਂ ਮਹੀਨੇ ਦੇ ਲਾਸਟ ਸੈਟਰਡੇ ਨੂੰ ਜਿਹੜੇ ਆਉਂਦੇ ਆ, ਉਹਦੇ ਵਿੱਚ ਅਸੀਂ ਇਹ ਮਨਾ ਸਕਦੇ ਹਾਂ। ਇਹਦੇ ਵਿੱਚ ਜਿੰਨੇ ਸਰਕਾਰੀ ਸਕੂਲ ਹੈ 'ਚ ਛੇਵੀਂ ਤੋਂ ਅੱਠਵੀਂ ਦੇ ਵਿਦਿਆਰਥੀਆਂ 'ਚ ਜਿਹੜੀ ਇੱਕ ਕ੍ਰੀਏਟਿਵ ਲਰਨਿੰਗ ਹੈ, ਰਚਨਾਤਮਕ ਲਰਨਿੰਗ ਜਿਹੜੀ ਹੈ, 21ਵੀਂ ਸਦੀ ਦੀਆਂ ਵੱਖ-ਵੱਖ ਜਿਹੜੀਆਂ ਕੁਸ਼ਲਤਾਵਾਂ ਵਿਕਸਿਤ ਕਰਨ ਦੇ ਲਈ, ਵਿਸ਼ੇ 'ਚ ਦਿਲਚਸਪੀ ਵਧਾਉਣ ਲਈ, social emotional learning, SEL, experimental learning, out of class exposure, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਚੀਜ਼ਾਂ ਜ਼ਰੂਰੀ ਆ ਬੱਚੇ ਦੇ ਸਵੈ ਪੱਖੀ ਵਿਕਾਸ ਲਈ, ਇਸ ਲਈ ਇਸ ਰੱਖਿਆ ਗਿਆ ਬੈਗਲੈਸ ਡੇ। ਇਹਦੇ ਵਿੱਚ ਬੱਚੇ ਦੇ ਸਰਬਪੱਖੀ ਵਿਕਾਸ ਲਈ ਛੇਵੀਂ ਤੋਂ ਅੱਠਵੀਂ ਦੇ ਵਿਦਿਆਰਥੀਆਂ ਲਈ ਘੱਟੋ ਘੱਟ 10 ਬੈਗਲੈਸ ਡੇ ਜਿਹੜੇ ਆ, ਉਹ ਕੰਡਕਟ ਕਰਵਾਉਣੇ ਆ। ਇਹਦੇ ਵਿੱਚ ਯਾਨੀ ਪੂਰੇ ਸਾਲ ਦੇ ਲਏ ਗਏ ਆ। ਬੈਗਲੈਸ ਡੇ ਦੀਆਂ ਜਿਹੜੀਆਂ ਐਕਟੀਵਿਟੀਆਂ, ਉਹਦੇ ਵਾਸਤੇ ਜਿਹੜਾ ਸੰਚਾਲਨ ਵਾਸਤੇ ਫੰਡ 10,000 ਰੁਪਏ ਹਰ ਸਕੂਲ ਨੂੰ ਜਾਰੀ ਹੋ ਗਏ ਆ। ਇਹਦੇ ਵਾਸਤੇ ਜਿਹੜੀਆਂ ਡੇਟਸ ਰੱਖੀਆਂ ਗਈਆਂ ਨੇ, ਜਿਸ ਤਰ੍ਹਾਂ 31 ਤਰੀਕ ਕੱਲ੍ਹ ਹੈ, 31 ਮਈ, ਇਹਦੇ ਵਿੱਚ ਬੈਗਲੈਸ ਡੇ ਦੀਆਂ ਐਕਟੀਵਿਟੀਜ਼ ਹੋਣੀਆਂ ਨੇ। ਸੋ ਇਹਦੇ ਵਿੱਚ ਮੁੱਖ ਗਤੀਵਿਧੀਆਂ, ਗਤੀਵਿਧੀਆਂ ਦਾ ਵੇਰਵਾ ਤੇ ਫੰਡ। ਇਹਦੇ ਵਿੱਚ ਜਿਹੜਾ ਹਰ ਐਕਟੀਵਿਟੀ ਵਾਸਤੇ 500 ਰੁਪਇਆ ਤੁਸੀਂ ਯੂਟੀਲਾਈਜ਼ ਕਰ ਸਕਦੇ ਹੋ। ਤੇ ਆਪਸ਼ਨਲ ਐਕਟੀਵਿਟੀ ਹੈ, ਜਿਨ੍ਹਾਂ ਦੇ ਅੱਗੇ ਆਪਸ਼ਨਲ ਲਿਖਿਆ ਹੈ, ਉਹ ਤੁਸੀਂ ਕਰਵਾਉਣੀ ਆ ਜਾਂ ਨਹੀਂ ਕਰਵਾਉਣੀ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਨਹੀਂ ਵੀ ਕਰਵਾ ਸਕਦੇ। ਤੇ ਜਿਹੜੀਆਂ ਲਾਜ਼ਮੀ ਹੈ, ਉਹ ਤਾਂ ਕਰਵਾਉਣੀਆਂ ਹੀ ਕਰਵਾਉਣੀਆਂ, ਠੀਕ ਹੈ ਜੀ। ਸੋ ਇਹਦੇ ਵਿੱਚ ਜਿਹੜੀ ਕੱਲ੍ਹ ਵਾਲੀ ਐਕਟੀਵਿਟੀ ਦੀ ਗੱਲ ਕਰਾਂ ਤੇ ਇਹਦੇ ਵਿੱਚ ਫਨ ਐਕਟੀਵਿਟੀ, ਸਥਾਨਕ ਕਾਰੀਗਰ, ਕਲਾਕਾਰ, ਪ੍ਰਸਿੱਧ ਸ਼ਖਸੀਅਤਾਂ ਦੁਆਰਾ ਪ੍ਰੇਰਕ ਲੈਕਚਰ, ਇੰਟਰਵਿਊ, ਇਹ ਕੋਈ ਅਸੀਂ ਸੱਦ ਸਕਦੇ ਹਾਂ ਸਕੂਲ ਦੇ ਵਿੱਚ। ਇਹਦੇ ਵਿੱਚ ਫਨ ਗਤੀਵਿਧੀਆਂ ਦੀ ਐਕਟੀਵਿਟੀ ਕਰਵਾ ਕੇ ਇਹਦੀ ਇੱਕ ਸ਼ੀਟ ਦਫ਼ਤਰ ਨੂੰ ਭੇਜਣੀ ਹੈ। ਇਸੇ ਤਰ੍ਹਾਂ 5 ਜੁਲਾਈ ਦੀ ਐਕਟੀਵਿਟੀ ਹੈ, ਇਹ ਵੀ ਆਪਸ਼ਨਲ ਹੈ। ਛੁੱਟੀਆਂ ਦੇ ਕੰਮ ਦੇ ਬਣਾਏ ਗਏ ਵੱਖ-ਵੱਖ ਵਿਸ਼ਿਆਂ ਦੇ ਪ੍ਰੋਜੈਕਟਾਂ ਦਾ ਅਸੀਂ ਐਗਜ਼ੀਬਿਸ਼ਨ ਸ਼ੋਕੇਸ ਕਰ ਸਕਦੇ ਹਾਂ। ਇਹ 'ਚ ਘਰ ਤੋਂ ਬਣਾਉਣ ਲਈ ਦਿੱਤੇ ਜਿਹੜੇ ਪ੍ਰੋਜੈਕਟ ਹੈ, ਉਹ ਅਸੀਂ ਦੇਖਦੇ, ਇਹ 'ਚ 500 ਰੁਪਇਆ ਖਰਚ ਸਕਦੇ ਹਾਂ। ਉਹਦੇ ਬਾਅਦ 26 ਜੁਲਾਈ, 26 ਜੁਲਾਈ ਨੂੰ ਜਿਹੜੀ ਐਕਟੀਵਿਟੀ ਹੈ ਲਾਜ਼ਮੀ ਹੈ ਤੇ ਇਹਦੇ ਵਿੱਚ ਅਸੀਂ 1000 ਰੁਪਇਆ ਖਰਚਣਾ ਹੈ। ਜਿਹੜੀ ਤੁਹਾਡੀ ਆਪਸ਼ਨਲ 'ਚ ਅਸੀਂ 500 ਰੁਪਇਆ ਖਰਚਣਾ ਹੈ। ਸੋ ਇਹਦੇ ਵਿੱਚ 26 ਦੇ ਬਾਅਦ 30/8, 30 ਅਗਸਤ ਤੇ 26 ਜੁਲਾਈ ਦੀਆਂ ਲਾਜ਼ਮੀ ਐਕਟੀਵਿਟੀ ਹੈ। 26 ਜੁਲਾਈ ਦੀ ਜਿਹੜੀ ਐਕਟੀਵਿਟੀ ਹੈ, ਉਹਦੇ ਵਿੱਚ ਓਰੀਗੈਮੀ, ਟੈਂਗਰਮ ਵੈਦਿਕ ਮੈਥਮੈਟਿਕਸ ਇਹਦੇ ਨਾਲ ਰਿਲੇਟਡ ਹੈ। ਔਰਗੈਮੀ, ਟੈਂਗਰਮ ਤੇ ਵੈਦਿਕ ਮੈਥ ਦੀਆਂ ਜਿਹੜੀਆਂ ਐਕਟੀਵਿਟੀ ਦੀ ਸੂਚਨਾ ਜਿਹੜੀ ਹੈ ਉਹ ਭਰਨੀ ਹੈ ਸਾਰੀ। ਇਹਦੇ ਮੈਥਸ ਦੇ ਜਿਹੜੇ ਫਾਰਮੂਲੇ ਆ, ਉਹਦੀ ਪ੍ਰਦਰਸ਼ਨੀ ਲਗਾਉਣੀ ਹੈ। ਇਸੇ ਤਰ੍ਹਾਂ 30 ਤਰੀਕ ਦੀ Fun with low cost, no cost science activity, text books ਦੀਆਂ ਦੇਖ ਸਕਦੇ ਆ। 5/9 ਨੂੰ ਇਹਦੇ ਵਿੱਚ ਅਸੀਂ ਟੀਚਰਸ ਡੇ ਨਾਲ ਰਿਲੇਟਡ ਐਕਟੀਵਿਟੀਜ਼ ਕਰਾਉਣੀ ਹੈ, ਵੀ ਲਾਜ਼ਮੀ ਹੈ ਕਿਉਂਕਿ 5 ਸਤੰਬਰ ਨੂੰ ਟੀਚਰ ਡੇ ਹੈ। ਉਹਦੇ ਬਾਅਦ 27/9 ਨੂੰ ਵਿੱਦਿਅਕ ਸਥਾਨਕ ਖੇਡਾਂ, ਜਿਹੜੀਆਂ ਤੁਹਾਡੀਆਂ ਐਕਟੀਵਿਟੀਜ਼ ਖੇਡਾਂ ਨਾਲ ਰਿਲੇਟਡ ਹੈ। ਇਹਦੇ ਵਿੱਚ ਕਲਾਸ ਦੀ ਕੁਇਜ਼ ਕਰਵਾ ਸਕਦੇ ਆ, ਦੌੜਾਂ, ਖੇਡਾਂ ਕਰਵਾ ਸਕਦੇ, ਖੋ ਖੋ, ਕੋਟਲਾ ਛਪਾਕੀ, ਪਿੱਠੂ, ਰੱਸਾ ਕੱਸੀ, ਇਹ ਖੇਡਾਂ ਦੱਸੀਆਂ। ਇਹ ਆਪਸ਼ਨਲ ਹੈ 27/9 ਵਾਲੀ। ਇਸੇ ਤਰ੍ਹਾਂ 18/10, 18 ਅਕਤੂਬਰ ਦੀ ਜਿਹੜੀ ਐਕਟੀਵਿਟੀ ਹੈ, ਕਲਾਸ ਦੀ ਜਿਹੜੀ ਜਮਾਤ ਦੀ ਸਜਾਵਟ ਤੇ ਰੰਗੋਲੀ ਬਣਾਉਣ ਦੀ, ਇਹ ਲਾਜ਼ਮੀ ਚ 1000 ਰੁਪਇਆ ਖਰਚਣਾ ਹੈ। 25 ਅਕਤੂਬਰ ਦੀ ਐਕਟੀਵਿਟੀ ਹੈ ਫਨ ਵਿਦ ਲੈਂਗੁਏਜ, ਪੰਜਾਬੀ, ਅੰਗਰੇਜ਼ੀ ਤੇ ਹਿੰਦੀ, ਇਹ ਵੀ ਲਾਜ਼ਮੀ ਐਕਟੀਵਿਟੀ ਹੈ ਚ ਰੋਲ ਪਲੇ, ਸਕਿੱਟ, ਸ਼ਬਦ ਗੇਮਾਂ ਵਗੈਰਾ ਕਰਵਾ ਸਕਦੇ। 14 ਨਵੰਬਰ ਦੀ ਐਕਟੀਵਿਟੀ ਜਿਹੜੀ ਇਹ ਵੀ ਲਾਜ਼ਮੀ ਹੈ, Fun game refreshment children day ਦੇ ਰਿਗਾਰਡਿੰਗ ਹੈ, ਚ ਪੋਇਮ ਵਗੈਰਾ ਹੋ ਸਕਦੀ ਹੈ, ਫੈਂਸੀ ਡਰੈਸ, ਭਾਸ਼ਣ ਮੁਕਾਬਲਾ ਬੱਚਿਆਂ ਨੂੰ ਪ੍ਰਮੋਟ ਕਰਨ ਲਈ, ਯਾਨੀ ਬੱਚਿਆਂ ਦੇ ਰਿਗਾਰਡਿੰਗ। 29 ਨਵੰਬਰ ਦੀ ਜਿਹੜੀ ਹੈ ਇਹ ਸਮਾਜਿਕ ਵਿਗਿਆਨ SST ਦਾ ਹੈਗਾ ਹੈ। ਇਹਦੇ ਵਿੱਚ ਰੋਲ ਪਲੇ, ਮਾਡਲ, ਉਹਦੇ ਨਾਲ related research project, case study ਲੈ ਸਕਦੇ ਆ, ਗਲੋਬ, ਮੈਪ, ਇਹ ਵੀ ਲਾਜ਼ਮੀ ਹੈ। ਉਹਦੇ ਬਾਅਦ ਆ ਗਏ 20 ਦਸੰਬਰ ਦੀ ਪਹਾੜਿਆਂ ਦੇ ਮੁਕਾਬਲੇ, ਟੇਬਲ ਵਗੈਰਾ, ਇਹ ਵੀ ਆਪਸ਼ਨਲ ਹੈ। 17 ਜਨਵਰੀ, 17 ਜਨਵਰੀ ਨੂੰ ਜਿਹੜੀ ਹੈ ਕੋਈ near by place, bank, industry, post office, hospital, museum, ਇਹਦਾ ਦੌਰਾ ਕੀਤਾ ਜਾ ਸਕਦਾ ਹੈ। ਇਹ ਆਪਸ਼ਨਲ ਹੈ, 500 ਰੁਪਇਆ ਖਰਚਣਾ। ਇਹਦੇ ਵਿੱਚ ਜਿਹੜੇ ਦਰਸਾਈਆਂ ਗਈਆਂ ਐਕਟੀਵਿਟੀਆਂ 'ਚ ਸੱਤ ਲਾਜ਼ਮੀ ਐਕਟੀਵਿਟੀ ਹੈ ਤੇ ਪੰਜ ਆਪਸ਼ਨਲ ਹੈ। ਇਹਨਾਂ ਵਿੱਚੋਂ ਕੋਈ ਤਿੰਨ ਬੈਗਲੈਸ ਡੇ ਸਕੂਲ ਆਪਣੇ ਪੱਧਰ ਤੇ ਚੁਣ ਸਕਦਾ ਹੈ, ਯਾਨੀ ਆਪਣੇ ਪੱਧਰ ਤੇ ਅਸੀਂ ਬੈਗਲੈਸ ਡੇ ਜਿਹੜੇ ਆ ਚੁਣ ਸਕਦੇ ਹਾਂ। ਤੇ ਇਹਦੇ ਵਿੱਚ ਇਹਨਾਂ ਨੇ ਬੈਗਲੈਸ ਡੇ ਨੂੰ ਛੇਵੀਂ ਤੋਂ ਅੱਠਵੀਂ ਦੀਆਂ ਜਿਹੜੀਆਂ ਜਮਾਤਾਂ ਆ, ਉਹਦੇ ਸ਼ਡਿਊਲ ਦਿੱਤੇ ਆ। ਪਹਿਲਾ ਪੀਰੀਅਡ ਜਿਹੜਾ ਹੈ ਐਕਸਟੈਂਡਡ ਅਸੈਂਬਲੀ, 2 ਤੋਂ 5 ਪੀਰੀਅਡ ਦੀਆਂ ਮੁੱਖ ਐਕਟੀਵਿਟੀਜ਼ ਪੁਆਇੰਟ 3 ਚ ਦਿੱਤੀਆਂ। ਛੇਵੀਂ ਤੋਂ ਅੱਠਵੀਂ ਇਮੋਸ਼ਨਲ ਸੋਸ਼ਲ ਲਰਨਿੰਗ ਤੇ ਇੰਟੀਗਰਲ ਐਕਟੀਵਿਟੀ। ਤੇ ਇਹਦੀਆਂ ਸੁਜੈਸਟਡ ਐਕਟੀਵਿਟੀਜ਼ ਅੱਗੇ ਲਿਖੀਆਂ ਨੇ। ਯੋਗਾ ਐਕਟੀਵਿਟੀਜ਼ ਹੋ ਸਕਦੀਆਂ ਨੇ, ਫਿਜ਼ੀਕਲ ਐਕਸਰਸਾਈਜ਼ ਹੋ ਸਕਦੀ ਹੈ ਮਾਰਨਿੰਗ ਅਸੈਂਬਲੀ ਦੇ ਵਿੱਚ। ਦੂਸਰੇ ਤੋਂ ਪੰਜਵੇਂ ਪੀਰੀਅਡ ਦੇ ਵਿੱਚ ਯੋਜਨਾਬੰਦੀ ਕਰਵਾਈ ਜਾ ਸਕਦੀ ਹੈ। ਇਸੇ ਤਰ੍ਹਾਂ ਜਿਹੜੀਆਂ ਗਤੀਵਿਧੀਜ਼ ਹੈ, ਇਹਦੇ ਵਾਸਤੇ ਫੰਡ ਜਿਹੜੇ ਆ ਡਿਸਬਰਸ ਕੀਤੇ ਗਏ ਆ ਸਾਰਿਆਂ ਨੂੰ। ਤੇ ਇਹਨਾਂ ਦੀ ਜਿਹੜੀ ਰਿਪੋਰਟ ਹੈ, ਉਹ ਵੀ ਤੁਸੀਂ ਜਿਹੜੀ ਤੁਹਾਡੇ ਕੋਲੋਂ ਲੈ ਸਕਦੇ ਆ, ਤਿਆਰ ਰੱਖਣੀ ਹੈ ਤੁਸੀਂ, ਪ੍ਰੋਪਰ ਇਹਦਾ ਰਿਕਾਰਡ ਰੱਖਣਾ ਹੈ ਜੀ। ਠੀਕ ਹੈ ਜੀ।
ਸੋ ਹੈੱਡ ਆਫਿਸ ਨੂੰ ਤੁਸੀਂ ਇਹ SCERT ਨੂੰ ਇੱਥੇ ਮੇਲ ਕਰਨੀ ਹੈ। ਸੋ ਉਮੀਦ ਕਰਦਾ ਤੁਹਾਨੂੰ ਇਹ ਲੈਟਰ ਸਮਝ ਆ ਗਈ ਹੋਏਗੀ। ਸੋ ਜੋ ਵੀ ਤੁਸੀਂ ਇਹ 'ਚ ਸਮਾਨ ਖਰੀਦਣਾ ਹੈ, ਇਹ ਜੋ ਤੁਹਾਨੂੰ ਫੰਡ ਜਾਰੀ ਹੋਏ ਨੇ ਉਹਦੇ ਚੋਂ ਖਰੀਦਣਾ ਹੈ। ਤੇ ਜੋ ਤੁਸੀਂ ਖਰਚਾ ਕਰਨਾ ਹੈ ਮੈਕਸਿਮਮ, ਉਹ ਵੀ ਲਿਖਿਆ ਹੋਇਆ 500 ਜਾਂ 1000, ਠੀਕ ਹੈ ਜੀ। 500 ਜਿਹੜਾ ਹੈ ਆਪਸ਼ਨਲ ਐਕਟੀਵਿਟੀ, ਜਿੱਦਾਂ ਕੱਲ੍ਹ ਦੀ ਆਪਸ਼ਨਲ ਹੈ, ਇਹ ਤੁਸੀਂ ਕਰਵਾਓ ਜਾਂ ਨਾ ਕਰਾਓ, ਇਹਨੂੰ ਛੱਡ ਵੀ ਸਕਦੇ ਆ। ਪਰ ਉਹਦੇ ਬਾਅਦ ਜਿਹੜੀ ਤੁਹਾਡੀ ਮੇਨ ਐਕਟੀਵਿਟੀ ਆ 26 ਜੁਲਾਈ ਨੂੰ ਹੋਣ ਵਾਲੀ, ਇਹ ਤੁਸੀਂ ਕਰਵਾਉਣੀ ਕਰਵਾਉਣੀ ਹੈ, ਠੀਕ ਹੈ ਜੀ। ਸੋ ਉਮੀਦ ਹੈ ਤੁਹਾਨੂੰ ਇਹ ਲੈਟਰ ਸਮਝ ਆਈ ਹੋਏਗੀ। Thank you very much ਤੇ have a nice day.